ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਟੋਰਾਂਟੋ ਵਿਖੇ ਮੌਜੂਦ ਹਾਂ ਔਰ ਜਿੱਥੇ ਚਾਰ ਮਈ ਨੂੰ ਜਿਹੜਾ ਨਗਰ ਕੀਰਤਨ, ਜਾਣੀ ਕਿ ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਇਸ ਵਕਤ ਅਸੀਂ Rexdale ਗੁਰੂ ਘਰ ਦੇ ਵਿਖੇ ਹਾਂ ਔਰ ਲੰਗਰ ਬੜੇ ਤਰ੍ਹਾਂ ਦੇ ਲੱਗਦੇ ਆ ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਖਾਸ ਕਰਕੇ ਟੋਰਾਂਟੋ ਕੈਨੇਡਾ ਦੀ ਧਰਤੀ ਦੇ ਉੱਪਰ ਜੇ ਆਪਾਂ ਗੱਲ ਕੀਤੀ ਜਾਵੇ, ਸਾਗ, ਮੱਕੀ ਦੀ ਰੋਟੀ, ਸਰੋਂ ਦੇ ਸਾਗ ਦਾ ਲੰਗਰ ਲੱਗਿਆ ਹੋਇਆ ਔਰ ਤੁਸੀਂ ਦੇਖੋ ਨਾਲ ਮੱਖਣ, ਨਾਲ ਸਭ ਕੁਝ ਮਿਲ ਰਿਹਾ ਔਰ ਹਰ ਸਾਲ ਇਹ ਜਿਹੜਾ ਲੰਗਰ ਲੱਗਦਾ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਸ ਚੀਜ਼ ਨੂੰ ਅਸੀਂ ਦੇਖਦੇ ਰਹਿੰਦੇ ਹਾਂ ਔਰ ਇਹ ਸੇਵਾ ਕਰਨ ਵਾਲਿਆਂ ਦੀ ਜਿਹੜੀ ਭਾਵਨਾ ਉਹ ਕਦੇ ਮੁੱਕਦੀ ਨਹੀਂ ਔਰ ਲੰਗਰ ਛਕਣ ਵਾਲਿਆਂ ਦੀ ਕਦੇ ਕਹਿੰਦੇ ਹੁੰਦੇ ਆ ਜਿਹੜੀ ਗਿਣਤੀ ਉਹ ਵੀ ਨਹੀਂ ਮੁੱਕਦੀ, ਕਿਉਂਕਿ ਇਹ ਪ੍ਰਮਾਤਮਾ ਦੇ ਓਟ ਆਸਰੇ ਨਾਲ ਹੀ ਇਸ ਤਰ੍ਹਾਂ ਦੀ ਜਿਹੜੇ ਉਪਰਾਲੇ ਹੁੰਦੇ ਨੇ। ਕਿਉਂਕਿ ਜੇ ਲੰਗਰ ਦੀ ਗੱਲ ਕੀਤੀ ਜਾਵੇ, ਸੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਕਿੰਨੇ ਕੁ ਸਾਲਾਂ ਤੋਂ ਲਾ ਰਹੇ ਆ ਜੀ ਲੰਗਰ ਇਹ?
ਆਪਾਂ ਲੱਗਦਾ ਹੋ ਗਏ ਵੀਹ ਸਾਲ ਤੋਂ ਤਾਂ ਹੋ ਹੀ ਗਏ। ਹਾਂਜੀ ਹਾਂਜੀ
ਕਿਉਂਕਿ ਹਰ ਸਾਲ ਹੀ ਦੇਖਦੇ ਆ, ਦਸ ਪੰਦਰਾਂ ਸਾਲ ਤੋਂ ਮੈਨੂੰ ਹੋ ਗਏ ਜੀ ਦੇਖਦੇ ਨੂੰ।
ਹਾਂਜੀ ਹਾਂਜੀ ਇਸ ਤਰ੍ਹਾਂ ਹੀ
ਤੇ ਇਹ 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 ਆਪਾਂ ਹਰ ਸਾਲ ਮੈਂ ਦੇਖਦਾ ਮੱਕੀ ਦੀ ਰੋਟੀ, ਸਰੋਂ ਦਾ ਸਾਗ ਹੀ ਹੁੰਦਾ, ਨਾਲ ਮੱਖਣੀ ਹੁੰਦੀ ਆ। ਇਹ ਕੋਈ ਖਾਸ ਚੁਆਇਸ ਹੁੰਦੀ ਹੈ ਕਿ ਵੈਸੇ ਹੀ?
ਆਪਣਾ ਫੇਵਰੇਟ ਹੀ ਇਹੀ ਆ। ਸਾਰੇ ਇੱਥੇ ਸਭ ਨੂੰ ਪਤਾ ਆਪਣਾ ਸਟਾਲ ਹੈ ਇੱਥੇ ਤੇ ਆਪਾਂ ਸਾਰੇ ਸ਼ੁਰੂ ਤੋਂ ਹੀ ਬਣਾ ਰਹੇ ਆ।
ਹਾਂਜੀ ਹਾਂਜੀ ਹਾਂਜੀ। ਤੇ ਜੇ ਆਪਾਂ ਗੱਲ ਕੀਤੀ ਜਾਵੇ, ਇਹ ਕਿੰਨੇ ਕੁ ਫਿਰ ਕਿਵੇਂ ਇਹ ਰਾਤ ਨੂੰ ਤਿਆਰ ਕਰਦੇ ਹੋ ਇੱਕ ਦਿਨ ਪਹਿਲਾਂ ਕਿ ਜੀ ਕਿੰਨੇ ਕੁ ਦਿਨ ਲੱਗ ਜਾਂਦੇ ਇਹਨੂੰ ਤਿਆਰ ਤੂਰ ਕਰਨ ਨੂੰ?
ਤਿੰਨ ਦਿਨ ਲੱਗ ਜਾਂਦੇ ਜੀ।
ਤਿੰਨ ਦਿਨ ਲੱਗ।
ਪਹਿਲਾਂ ਕੱਟਦੇ ਆ, ਫਿਰ ਅਗਲੇ ਦਿਨ ਰੱਖ ਧਰਦੇ ਹੈਗੇ ਆ, ਫਿਰ ਸਾਰੀ ਸਫਾਈ ਵਗੈਰਾ ਕਰਦੇ ਹੈਗੇ ਆ।
ਹਾਂਜੀ।
ਹਾਂਜੀ, ਮੋਸਟਲੀ ਢਾਈ
ਤੇ ਫਿਰ ਇੱਥੇ ਜਿਹੜੀ ਜਿਹੜੀ ਫਿਰ ਤਾਜ਼ਾ ਮੁੜ ਕੇ ਇੱਥੇ ਹੀ ਬਣਾ ਲੈਂਦੇ ਜਾਂਦੀ, ਮਤਲਬ ਅੱਧ ਕੱਚਾ ਕਰਕੇ ਇੱਥੇ ਆਪਾਂ ਰਹਿਣ ਦਿੰਦੇ,
ਰਿੰਨ ਕੇ ਲਿਆਈਦਾ ਆ, ਫਿਰ ਇੱਥੇ ਤੜਕਾ ਲਾ ਲਾ ਕੇ ਗਰਮ ਕਰਕੇ ਦੇਈਦਾ, ਗਰਮ ਕਰ ਕਰਕੇ ਦੇਈਦਾ ਆ।
ਤੜਕਾ ਲਾ ਲਾ। ਤੇ ਫਿਰ ਇਹ ਸਾਰੇ ਆਪਾਂ ਘਰ ਦੇ ਹੀ ਮੈਂਬਰ ਆ ਕਿ ਫਿਰ ਹੋਰ ਵਲੰਟੀਅਰ ਵਗੈਰਾ ਵੀ ਹੈਲਪ ਲੈਂਦੇ ਹੋ?
ਘਰ ਦੇ ਵੀ ਆ, ਨੇਬਰਸ ਵੀ ਆ, ਫਰੈਂਡ ਸਰਕਲ ਵੀ ਹੈਗਾ ਆ।
ਫਰੈਂਡ ਸਰਕਲ ਵੀ ਹੈਗਾ।
ਹਾਂਜੀ
ਤੇ ਇਹ ਦਿਨ ਜਿਹੜੀ ਗਿਣਤੀ ਆਪਾਂ ਜੇ ਦੇਖਿਆ ਜਾਵੇ ਹਰ ਸਾਲ ਇਹ ਵੱਧਦੀ ਆ ਮੇਰੇ ਹਿਸਾਬ ਨਾਲ, ਘਟਦੀ ਨਹੀਂ ਹੋਣੀ ਸੰਗਤ ਦੀ।
ਨਹੀਂ, ਵਧੀ ਜਾ ਰਹੀ ਸੰਗਤ, ਵੱਧਦੀ ਆ ਜੀ। ਹਾਂਜੀ, ਵਧੀ ਜਾ ਰਹੀ।
ਤੇ ਕਿਉਂਕਿ ਮੈਂ ਤਾਂ ਤੁਹਾਨੂੰ ਪੁੱਛਿਆ ਕਿਉਂਕਿ ਜਿਹੜੀ ਮੱਕੀ ਦੀ ਰੋਟੀ, ਸਰੋਂ ਦਾ ਸਾਗ ਸਾਡਾ ਜਿਹੜਾ ਇੱਕ ਬੜਾ ਹੀ ਚੰਗੀ ਡਿਸ਼ ਆ ਜਿਹਨੂੰ ਆਪਾਂ ਕਹਿ ਦਈਏ, ਔਰ ਇਹ ਕੈਨੇਡਾ ਵਰਗੀ ਧਰਤੀ ਦੇ ਉੱਪਰ ਮੈਂ ਕਹਿੰਦਾ ਜੇ ਮਿਲ ਜੇ ਤਾਂ ਬੜੀ ਵਧੀਆ ਗੱਲ ਆ, ਕਿਉਂਕਿ ਕਈ ਲੋਕ ਨਵੇਂ ਹੁੰਦੇ ਨੇ, ਸ਼ਾਇਦ ਉਹਨਾਂ ਨੂੰ ਨਹੀਂ ਪਤਾ, ਇਸੇ ਕਰਕੇ ਉਹਨਾਂ ਨੂੰ ਦੱਸ ਰਹੇ ਆ। ਸੋ ਮੈਂ ਦਿਖਾਇਆ ਇਹਦੇ 'ਚ ਫਿਰ ਇਹ ਜਲੇਬੀਆਂ ਵੀ ਆਪਾਂ ਹੀ ਲਾਉਂਦੇ ਆ।
ਹਾਂਜੀ, ਜਲੇਬੀ ਇੱਧਰ ਲੱਗੀਆਂ ਹੋਈਆਂ।
ਇਹ ਆਪਾਂ ਇਸ ਵਾਰ ਸ਼ੁਰੂ ਕੀਤੀਆਂ ਜਲੇਬੀਆਂ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ
ਖਾਲਸਾ ਪੰਥ ਸਥਾਪਨਾ ਦਿਵਸ ਤੇ ਬਹੁਤ ਬਹੁਤ ਸਾਰਿਆਂ ਨੂੰ ਸਾਡੀ ਸਾਰੀ ਸਾਧ ਸੰਗਤ ਵੱਲੋਂ ਬਹੁਤ ਬਹੁਤ ਵਧਾਈ ਹੋਵੇ।
ਜੀ।
ਹਾਂਜੀ
ਇਹ ਇਹ ਫਿਰ ਆਪਾਂ ਜੀ ਜਲੇਬੀਆਂ ਤਾਂ ਬੜੀਆਂ ਦੇਖੀਆਂ, ਹਰੀਆਂ ਜਲੇਬੀਆਂ, ਦੂਜੀਆਂ ਜਲੇਬੀਆਂ।
ਹਾਂਜੀ ਇਹ ਆਪਾਂ ਇਸ ਵੇਲੇ ਕਹਿੰਦੇ ਹੁੰਦੇ ਇੱਕ ਵਿਸਾਖੀ ਦੇ ਖੁਸ਼ੀ ਦੇ ਤੌਰ ਤੇ ਵੀ ਆਪਾਂ ਸਮਝ ਲਓ ਕਿਸਾਨੀ ਰੰਗ ਲਾ ਲਓ, ਅਸੀਂ ਇਹ, ਹਾਂਜੀ, ਇਹ ਕੀਤਾ ਪਹਿਲੀ ਵਾਰੀ।
ਇਸ ਕਰਕੇ ਵੈਸੇ ਹੀ ਮਤਲਬ ਇੱਕ ਥੀਮ ਦੇਤਾ।
ਅਸੀਂ ਤਿੰਨ, ਹਾਂਜੀ, ਅਸੀਂ ਤਿੰਨ ਤਰ੍ਹਾਂ ਦੀਆਂ ਜਲੇਬੀਆਂ ਆਪਣੀ ਖੁਸ਼ੀ ਨਾਮੇ ਸਾਰੀ ਸਾਧ ਸੰਗਤ ਵੱਲੋਂ ਆਪਾਂ ਬਣਾ ਰਹੇ ਹਾਂ।
ਹਾਂਜੀ,
ਹਾਂਜੀ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਜੀ, ਜੇ ਜਿਵੇਂ ਆਪਾਂ ਇੱਥੇ ਲੱਗੇ ਰਹਿੰਦੇ ਆ, ਬੱਚੇ ਵੀ ਆਪਣੇ ਨਾਲ ਲੱਗਦੇ ਆ ਔਰ ਹਰ ਸਾਲ ਅਸੀਂ ਦੇਖਦੇ ਆ ਵੀ ਕਈ ਬੱਚੇ ਛੋਟੇ ਸੀ, ਹੁਣ ਵੱਡੇ ਹੋ ਗਏ ਨੇ, ਜਦੋਂ ਲੱਗੇ ਸੀਗੇ ਤੇ ਉਹਨਾਂ ਕੰਨੀਓ ਨਹੀਂ ਕਿਹਾ ਜਾਂਦਾ ਕਈ ਵਾਰੀ, ਕਿਉਂਕਿ ਨਾਰਮਲ ਹੁੰਦਾ ਵੀ ਬੱਚੇ ਜ਼ਿਆਦਾ ਖੜਦੇ ਨਹੀਂ ਹੁੰਦੇ, ਉਹ ਤਾਂ ਨਹੀਂ ਕਦੇ ਕਹਿੰਦੇ? ਹਾਂਜੀ
ਨਹੀਂ ਨਹੀਂ ਜੀ, ਇਹ ਸਾਡੇ ਬੱਚੇ ਤਾਂ ਇੰਨਾ ਜ਼ਿਆਦਾ ਇਹਨਾਂ ਤੇ ਪਰਮਾਤਮਾ ਦੀ ਮਿਹਰ ਆ ਕਿ ਇਹ ਆਪ ਕਹਿ ਰਹੇ ਆ ਕਿ ਸਾਨੂੰ ਆਪਣੇ ਆਪਣੇ ਪੇਰੈਂਟਸ ਨੂੰ ਕਿ ਸਾਨੂੰ ਮੋਹਰੇ ਸੇਵਾ ਦਿਓ। ਫਿਰ ਇਹਨਾਂ ਨੂੰ ਅਸੀਂ ਆਪ ਕਹੀਦਾ ਵੀ ਬੇਟਾ, ਥੋੜੀ ਥੋੜੀ ਸੇਵਾ ਸਾਰਿਆਂ ਨੂੰ ਆਪਾਂ ਦੇਣੀ ਆ।
ਜੀ ਜੀ
ਇਸ ਕਰਕੇ ਹਾਂਜੀ, ਬੱਚਿਆਂ 'ਚ ਬਹੁਤ ਉਤਸ਼ਾਹਿਤ ਹੈ, ਉਸ ਮਹਾਰਾਜ ਵੱਲੋਂ ਬਹੁਤ ਕਿਰਪਾ ਆ ਬੱਚਿਆਂ ਦੇ ਉੱਪਰ।
ਧੰਨਵਾਦ ਜੀ, thank you.
Okay ਜੀ।
ਸੋ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਦਿਖਾਉਣ ਔਰ ਕਿਸ ਤਰੀਕੇ ਨਾਲ ਜਿਹੜੇ ਇੱਥੋਂ ਦੇ ਬੋਰਨ ਬੱਚੇ ਨੇ ਉਹ ਵੀ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਪੇਰੈਂਟਸ ਦੇ ਨਾਲ ਖੜਦੇ ਨੇ। ਔਰ ਤੁਸੀਂ ਦੇਖੋ ਕਿਸ ਤਰੀਕੇ ਨਾਲ ਮੱਕੀ ਦੀ ਰੋਟੀ ਸਰੋਂ ਦਾ ਸਾਗ ਨਾਲ ਮੱਖਣ ਵਿੱਚ ਪਾ ਕੇ ਜੀ, ਤੇ ਨਾਲ ਹੀ ਜਲੇਬੀਆਂ, ਪਕੌੜੇ, ਕਿਉਂਕਿ ਇਹ ਪਿਛਲੇ ਉਹ ਕਹਿੰਦੇ ਅਸੀਂ ਪੰਦਰਾਂ ਵੀਹ ਸਾਲ ਤੋਂ ਇਹ ਲਗਾਤਾਰ ਹੀ ਜਿਹੜਾ ਇਹ ਸਟਾਲ ਲਾ ਰਹੇ ਹਾਂ ਔਰ ਜਿਹੜੀ ਇਹ ਸੇਵਾ ਉਹ ਕਹਿੰਦੇ ਅਸੀਂ ਬਿਨਾਂ ਰੋਕੇ ਪਰਮਾਤਮਾ ਦੇ ਓਟ ਆਸਰੇ ਨਾਲ, ਔਰ ਇਹਦਾ ਇਹਦੇ ਚ ਸੰਗਤਾਂ ਦਾ ਹਮੇਸ਼ਾ ਵਾਧਾ ਹੀ ਹੁੰਦਾ, ਕਿਉਂਕਿ ਘਾਟਾ ਨਹੀਂ ਹੁੰਦਾ, ਕਿਉਂਕਿ ਸੰਗਤ ਕਦੇ ਵੀ ਘਟਦੀ ਨਹੀਂ ਹੁੰਦੀ, ਸੰਗਤ ਵੱਧਦੀ ਹੁੰਦੀ ਹੈ। ਔਰ ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਿਹੜੇ ਇਹ ਤੇਰਾਂ ਤੇਰਾਂ ਤੋਲ ਕਿਹੜੇ ਲੰਗਰ ਦੀ ਪ੍ਰਥਾ ਜਿਹੜੀ ਚਲਾਈ ਗਈ ਸੀ, ਔਰ ਇਹ ਕਦੇ ਸਿੱਖਾਂ ਨੇ ਨਾ ਕਦੇ ਰੋਕੀ ਔਰ ਨਾ ਇਹ ਰੁਕੇਗੀ, ਕਿਉਂਕਿ ਚਾਹੇ ਉਹ ਨਗਰ ਕੀਰਤਨ ਹੋਵੇ, ਚਾਹੇ ਕਿਤੇ ਆਪਣੇ ਕਿਤੇ ਯੁੱਧ ਲੱਗਿਆ ਹੋਵੇ, ਉਹ ਸਾਡੇ ਸਿੱਖ ਹਮੇਸ਼ਾ ਹੀ ਵੱਧ ਚੜ੍ਹ ਕੇ ਇਸ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਕੌਜ਼ ਹੁੰਦੇ ਉਹਦੇ 'ਚ ਹਿੱਸਾ ਲੈਂਦੇ ਆ। ਔਰ ਤੁਸੀਂ ਦੇਖ ਸਕਦੇ ਹੋ ਲੰਬੀਆਂ ਕਤਾਰਾਂ ਲੱਗੀਆਂ ਨੇ ਔਰ ਵੇਟਿੰਗ ਇਹਦੇ ਵਿੱਚ ਚੱਲਦੀ ਆ। ਔਰ ਇੱਧਰ ਵੀ ਮੈਂ ਕਹਾਂ ਜੇ ਕੈਮਰਾਮੈਨ ਨੂੰ ਦੇਖੋ ਤੁਸੀਂ ਕਿਸ ਤਰੀਕੇ ਨਾਲ ਲੋਕ ਇੱਥੇ ਜਿਹੜੇ ਹੁੰਮ ਹੁਮਾ ਕੇ ਇਹਦੇ 'ਚ ਉਹਨੂੰ ਖਾਣ ਲਈ ਲਾਈਨ ਅਪ ਹੁੰਦੇ ਨੇ, ਔਰ ਹਰ ਕੋਈ ਕਹਿੰਦੇ ਵੀ ਅਸੀਂ ਸਾਗ ਦਾ ਟੇਸਟ ਕਰਕੇ ਦੇਖੀਏ, ਕਿਉਂਕਿ ਜੇ ਇੱਥੇ ਧਰਤੀ ਦੇ ਉੱਪਰ ਔਰ ਖਾਸ ਕਰਕੇ ਸਾਗ, ਸਰੋਂ ਦਾ ਸਾਗ ਮੱਕੀ ਦੀ ਰੋਟੀ ਨਾਲ ਮੱਖਣ ਹੋਵੇ ਤਾਂ ਕਿਆ ਗੱਲਬਾਤ ਆ ਜੀ, ਲਾਜਵਾਬ ਹੁੰਦਾ ਹੈ ਪੰਜਾਬੀਆਂ ਦੀ ਜਿਹੜੀ ਮੇਨ ਇਹ ਖਾਣਾ। ਔਰ ਸੋ ਮਿਲਦੇ ਹਾਂ ਜੀ ਅਗਲੀ ਅਪਡੇਟ ਦੇ ਨਾਲ, ਕਿਉਂਕਿ ਨਗਰ ਕੀਰਤਨ ਆ ਜੀ ਔਰ ਸਵੇਰ ਤੋਂ ਲੈ ਕੇ ਇਹ ਸ਼ਾਮ ਤੱਕ ਇਸ ਤਰੀਕੇ ਨਾਲ ਹੀ ਚੱਲੇਗਾ ਔਰ ਤੁਹਾਡੇ ਰੂਬਰੂ ਹੁੰਦੇ ਰਹਾਂਗੇ ਜੀ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰ ਦੇ ਨਾਲ Bhupinder Grewal, Daily Post Punjabi, Toronto, Canada.